Dairy farm. ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਹੈ ਦੋਸਤੋ ਵੀਰ ਦਾ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਬਾਈ ਦਾ ਨਾਮ ਜੋਬਨ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਪਹੁੰਚੇ ਆ ਵੀਡੀਓ ਬਣਾਉਣ। ਅੱਜ ਦੀ ਵੀਡੀਓ ਦੇ ਵਿੱਚ ਦੋ ਨਾਗ, ਇੱਕ ਮੱਝ ਸ- ਸੱਜਰ ਸੂਈ ਤੇ ਗਾਂ ਵੀ ਦੋਸਤੋ ਬਿਲਕੁਲ ਜਿਹੜੀ ਸੱਜਰ ਸੂਈ ਹੈ ਜੀ। ਪ੍ਰੋਪਰ ਡਿਟੇਲ ਸਾਰੀ ਇਹਨਾਂ ਦੋਵਾਂ ਨਗਾਂ ਦੀ ਆਪਾਂ ਬਾਈ ਜੋਬਨ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਹਰ ਵੀਡੀਓ ਦੇ ਵਿੱਚ ਇਹੀ ਬੇਨਤੀ ਹੁੰਦੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਸਾਡਾ ਕੰਮ ਦੋਸਤੋ ਸਿਰਫ ਵੀਡੀਓ ਬਣਾਉਣ ਦਾ, ਅਸੀਂ ਦੋਸਤੋ ਕੋਈ ਦਲਾਲੀ ਦਾ ਕੰਮ ਨਹੀਂ ਕਰਦੇ ਕਿਸੇ ਪਾਸਿਓਂ ਵੀ। ਪਸ਼ੂ ਦੀ ਖਰੀਦਦਾਰੀ ਕਰਨੀ ਆ ਤੁਸੀਂ ਕਰਨੀ ਆ, ਇਹਦੇ ਵਿੱਚ ਸਾਡੀ ਕੋਈ ਜਵਾਬਦਾਰੀ ਨਹੀਂ ਹੋਊਗੀ। ਆਪਣੀ ਸੋਚ ਨਾਲ, ਆਪਣੀ ਸਮਝ ਨਾਲ ਪਸ਼ੂ ਖਰੀਦਿਆ ਕਰੋ, ਆਪਣੀ ਨਿਰਖ ਪਰਖ ਕਰਕੇ। ਡਿਟੇਲ ਆਪਾਂ ਬਾਈ ਦੇ ਕੋਲੋਂ ਸਾਰੀ ਪੁੱਛ ਲੈਂਦੇ ਆ। ਵੀਡੀਓ ਐਂਡ ਤੱਕ ਜਰੂਰ ਦੇਖਿਓ। ਫੇਸਬੁੱਕ ਤੇ ਇੰਸਟਾਗ੍ਰਾਮ ਵਾਲੇ ਵੀਰਾਂ ਨੂੰ ਬੇਨਤੀ ਹੈ, ਚੈਨਲ ਨੂੰ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜਰੂਰ ਕਰਿਆ ਕਰੋ। ਆਓ ਆਪਾਂ ਬਾਈ ਨਾਲ ਗੱਲਬਾਤ ਕਰੀਏ। ਧੰਨਵਾਦ ਆਪਣੇ ਨੂੰ। ਬਾਈ ਲੋਕ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ?
ਵਧੀਆ ਵੀਰ ਜੀ, ਵਧੀਆ ਜੀ।
ਵਧੀਆ ਵਧੀਆ।
ਚੱਲੀ ਜਾਂਦਾ ਮਾਰੀ ਕਿਰਪਾ ਨਾਲ ਜੀ।
ਪਹਿਲੇ ਲੱਗੇ ਪਸ਼ੂ ਜਿਹੜੇ ਪਾਈ?
ਉਹ ਵੇਚ ਲਏ ਜੀ।
ਠੀਕ ਹੈ ਜੀ।
ਹਾਂਜੀ।
ਅੱਜ ਫਿਰ ਦੋ ਨਗ ਆਪਣੇ ਕੋਲ?
ਅੱਜ ਦੋ ਹੀ ਹੈਗੇ ਨੇ, ਤਿੰਨ ਹੀ।
ਅੱਛਾ।
ਤੇ ਬੰਦੇ ਗਾਂ ਲੈ ਜੇ, ਗਾਂ ਕੇ ਚੌਵੀ ਪੰਜੀ ਕਿਲੋ ਲਿਆਂਦੀ ਰਾਤੀ।
ਅੱਛਾ।
ਤੋਂ ਮੈਂ ਤਾਂ ਆਖਿਆ, ਮੈਂ ਮੈਂ ਵੀਡੀਓ ਪਾ ਦੋ, ਬੰਦੇ ਵੀ ਅਸੀਂ ਵੀਡੀਓ ਵਿੱਚ ਨਹੀਂ ਪਾਉਣੀ, ਕਹੀਂ ਕਰਕੇ ਗਾਂ ਪਛਾਂ ਕਰਨੀ ਹੈ।
ਅੱਛਾ, ਚਲੋ ਅੱਛਾ, ਮਾਰੇ ਜੀ ਆਪਣੀ ਆਪਣੀ ਪ੍ਰਾਈਸ।
ਮੈਂ ਕਿਹਾ ਚੱਲ ਕੋਈ ਨਹੀਂ। ਹਾਂਜੀ ਹਾਂਜੀ।
ਠੀਕ ਹੈ ਜੀ। ਐਡਰੈਸ ਬੋਲ ਦਈਏ ਆਪਣਾ।
ਪਿੰਡ ਚਾਟੀਵਿੰਡ, ਸ਼ਹਿਰ ਅੰਮ੍ਰਿਤਸਰ, ਜ਼ਿਲ੍ਹੇ ਅੰਮ੍ਰਿਤਸਰ। ਫੋਨ ਨੰਬਰ ਹੈਗਾ ਨੱਬੇ ਚਾਰ ਅਠਾਰਾਂ ਚੁਹੱਤਰ ਨੌ ਛਿਆਹਠ।
ਠੀਕ ਹੈ ਜੀ।
ਹਾਂਜੀ।
ਤੇ ਗਾਂ ਤੋਂ ਸ਼ੁਰੂ ਕਰ ਲਈ ਪਹਿਲਾਂ ਡਿਟੇਲ ਆਪਾਂ ਦੱਸ।
ਗਾਂ ਵੀ ਕਰ ਲਈਏ।
ਹਾਂ, ਕਿੰਨਵਾਂ ਸੂਆ ਸੂਈ?
ਗਾਂ ਸੂਈ ਅਹ, ਦੂਸਰਾ ਸੂਆ ਜੀ, ਤੇ ਅੱਜ ਸੂਈ ਚੌਥਾ ਪੰਜਵਾਂ ਦਿਨ ਜਾਓ ਬੱਚਾ ਜੀ।
ਅੱਛਾ ਜੀ, ਚੌਥਾ ਪੰਜਵਾਂ ਦਿਨ ਹੋ ਗਿਆ ਸੀ।
ਹਾਂਜੀ।
ਖਾਣਾ ਖਾਣਾ ਦੀ ਕੁਆਲਿਟੀ ਕਰ ਲਓ ਚੈੱਕ। ਤੇ ਹੁਣ ਕਿੰਨਾ ਦੁੱਧ ਦਾ ਬੋਲਾ ਦੀ ਥੋੜੀ ਦੇਣੀ?
ਬਹੁਤ ਜਾ ਕੇ ਬਹੁਤ ਆਏ ਦੁੱਧ ਲਾ ਲੇ, ਤੇ ਜਿਹੜਾ ਦੁੱਧ ਪੱਕਾ ਦੁੱਧ ਹੋਊਗਾ ਸੋਲਾਂ ਕਿਲੋ ਦੁੱਧ ਹੋਊਗਾ ਦੋ ਡੰਗਾਂ ਦਾ।
ਸੋਲਾਂ ਕਿਲੋ ਹੋਊਗਾ ਜੀ ਮੌਕੇ ਦਾ, ਹਨਾ?
ਹਾਂਜੀ, ਸੋਲਾਂ ਕਿਲੋ ਦੁੱਧ ਹੋਊਗਾ, ਭਾਵੇਂ ਦੋ ਡੰਗ ਚੋਲੇ ਕੋਈ।
ਬੱਚਾ ਕੀ?
ਮਗਰ ਬੱਚਾ ਜਾਓ, ਬੱਚਾ ਵਿਖਾ ਦੇ ਮਾੜਾ ਜਿਹਾ।
ਆਹ ਬੱਚਾ ਦੇ ਮਗਰ ਦੋਸਤੋ ਪਤਾ ਕਰ ਲਓ ਚੈੱਕ।
ਬਾਕੀ ਨਵਾਈਆਂ ਨਵਾਈਆਂ ਨਹੀਂ ਅੱਜ, ਇਸੇ ਕਰਕੇ ਨਾ ਪੈਣੇ ਪੁੰਡੇ ਚ ਆਈਆਂ ਸੀ।
ਅੱਛਾ ਜੀ, ਨਾਲੇ ਮੌਸਮ ਥੋੜਾ ਅੱਛਾ ਹੋ ਗਿਆ।
ਤੇ ਹਾਂ, ਇੱਕ ਤਾਲੇ ਕਰਕੇ ਮਲ ਕਰਕੇ ਨਵਾਇਆ ਨਹੀਂ।
ਸਾਹੀਵਾਲ ਨਾਲ ਕ੍ਰਾਸ ਅੰਗ ਰੱਖ ਦੋਸਤੋ ਨਾਲ ਹਲੋ ਚੈੱਕ ਕਰ ਲਈ ਮੇਰੇ।
ਅੱਧਾ ਮਾਲ ਅੱਧਾ ਮਾਲ ਜੇ ਭੁੱਖਾ ਰਹਿੰਦਾ ਪੱਠਿਆਂ ਦੁੱਖੋਂ।
ਆਓ ਜੀ, ਹਰੇ ਹਰੇ ਦੀ ਸ਼ਾਰਟ ਹੈ।
ਤੇ ਬਾਕੀ ਇੱਕ ਥਾਂ ਤੁਹਾਨੂੰ ਖਾਇਓ ਲਾਗੋਂ ਆ ਕੇ।
ਲਓ ਦੋਸਤੋ, ਮੈਂ ਤੁਹਾਨੂੰ ਨੇੜ ਤੋਂ ਜਾ ਕੇ ਥਾਣਾ ਥਾਣਾ ਦੇ ਕਰੋ ਚੈੱਕ ਕਰ।
ਕੋਇਆ ਪੁੱਤ।
ਡਰਦੀ ਥੋੜਾ ਜਿਹਾ ਕੈਮਰੇ ਤੋਂ। ਆਓ ਜੀ, ਕਰ ਲਓ ਚੈੱਕ।
ਚੋਣ ਵੀ ਬੋਲੀ ਹੋਊਗੀ, ਕੋਈ ਥਣ ਘੱਟ ਵੱਧ ਹੋਵੇ, ਕੋਈ ਭੂਰ ਛੱਟਾ ਹੋਵੇ, ਕੋਈ ਚਵਾਈ ਮਾੜੀ ਹੋਵੇ।
ਠੀਕ ਹੈ ਜੀ। ਠੀਕ ਹੈ ਜੀ।
ਮੰਗਾ ਵੀ ਨਹੀਂ ਪਾਉਣਾ ਇਹਨੂੰ ਆਪਾਂ।
ਅੱਛਾ, ਬਿਨਾਂ ਬੱਚੇ ਰੱਖੀ।
ਹਾਂ।
ਠੀਕ ਹੈ। ਬਿਨਾਂ ਰੱਸੀ ਤੋਂ ਦੋਸਤੋ ਬਾਈ ਕਹਿੰਦਾ ਵੀ ਕਰਾਈ ਦੀ ਹੁੰਦੀ ਹੈ। ਸੋਲਾਂ ਕਿਲੋ ਮੌਕੇ ਦਾ ਦੁੱਧ ਤਿਆਰ ਹੈ, ਬਹੁਤ ਕਿਲੋ ਦੁੱਧ ਦਿੰਦੇ ਸਟਾਰਟਿੰਗ ਸ਼ੁਰੂ ਕੀਤੀ ਹੈ। ਬਾਕੀ ਦੋਸਤੋ ਜਿਹੜੀ ਆ ਤਸੱਲੀ ਆ ਦੋਸਤੋ ਦੋਸਤੋ ਦੀ ਤੁਹਾਡੇ ਲਈ ਪਤਾ ਲੱਗੀ ਹੈ ਗੱਲ।
ਚਲਾ ਚਲਾ ਪੁੱਤ।
ਚਲੋ ਜੀ, ਚੈੱਕ ਕਰੋ ਜੀ।
ਚੰਗਾ ਪੁੱਤ।
ਠੀਕ ਹੈ ਜੀ, ਕਰ ਲਓ ਚੈੱਕ। ਹਾਂ, ਕੁਆਲਿਟੀ ਦੋਸਤੋ ਵਿਖਾ ਦਿੰਦਾ ਨੇੜ ਤੋਂ, ਬਹਿਣੀ ਵਾਲੇ ਪਾਸੇ ਕਰੋ ਥਾਂ ਦੀ।
ਬਹੁਤ ਚੰਗੀ ਆ।
ਆ ਦੇਖੋ ਜੀ।
ਸਫਾਈਆਂ ਸਫਾਈਆਂ ਬਹੁਤ ਜ਼ਿਆਦੀਆਂ ਏ। ਇਹ ਵੀ ਏਦਾਂ ਮਾਰ ਨਾ ਪੈਣੇ ਪੁਣੇ ਚ ਆ ਕੇ ਮਾਲ ਥੱਕਿਆ ਥੁੱਕਿਆ, ਇੱਕ ਭੁੱਖਾ ਏ।
ਹਾਂਜੀ ਹਾਂਜੀ ਹਾਂਜੀ।
ਬਹੁਤਾ ਐਂ ਮੂੰਹ ਕਰ।
ਅੱਛਾ ਬਾਈ ਜੋਬਨ, ਮੁੱਲ ਦਾ ਕੀ ਕਰਨਾ?
ਮੁੱਲ ਦਾ ਜੀ ਸੱਠ ਹਜ਼ਾਰ ਦੀ ਦੇ ਦਈਏ।
ਸੱਠ ਹਜ਼ਾਰ ਡਿਮਾਂਡ, ਦੇਣੀ ਕਿੰਨੇ ਦੀ?
ਹਾਂ, ਪੰਜ ਹਜ਼ਾਰ ਰੁਪਏ ਛੱਡ ਦਈਏ, ਪੰਜ ਹਜ਼ਾਰ ਰੁਪਏ ਛੱਡ ਦਈਏ,
ਹੁਣ ਇੱਕ ਹੀ ਵਾਰੀ ਮੁੱਲ ਡਿਮਾਂਡ ਹੈ। ਪਚਵੰਜਾ ਹਜ਼ਾਰ ਹੈਗੀ ਕਿ ਜੈਸੀ ਹੋਰ?
ਦੋ ਹਜ਼ਾਰ ਰੁਪਏ ਛੱਡ ਦਾਂਗੇ।
ਤਰਵੰਜਾ ਹਜ਼ਾਰ ਹੋ ਗਿਆ।
ਠੀਕ ਹੈ ਜੀ,
ਮੈਂ ਨਾ ਪੂਰੇ ਪੰਜਾਹ ਦੀ ਕਰਨਾ।
ਦੇ ਦਾਂਗੇ ਪੂਰੇ ਪੰਜਾਹ ਦੀ।
ਲਓ ਜੀ, ਪੂਰਾ ਪੰਜਾਹ ਹਜ਼ਾਰ ਰੁਪਇਆ ਰੇਟ ਦਾ ਹੋ ਗਿਆ ਮੁੱਲ।
ਸੋਲਾਂ ਕਿਲੋ ਬੌਲੀ ਹੋਊਗੀ, ਬੌਲ ਵਾਲੇ ਕੋਈ ਦੁੱਧ ਲਾ ਲੇ, ਸੋਲਾਂ ਕਿਲੋ ਲੋਹੇ ਵਰਗਾ ਕੰਡੇ ਵਰਗਾ ਹੋਊਗਾ।
ਠੀਕ ਹੈ, ਠੀਕ ਹੈ ਜੀ।
ਹਾਂ
ਸੋਲਾਂ ਕਿਲੋ ਦੋਸਤੋ ਜਿਹੜਾ ਬੌਲਾ ਗਿਣ ਦੁੱਧ ਗਿਣ ਕੋਈ ਤਿਆਰ ਆ ਪੂਰਾ, ਜਿਹੜਾ ਪੰਜਾਹ ਹਜ਼ਾਰ ਰੁਪਇਆ ਰੇਟ, ਜਿਹਦੇ ਵਿੱਚੋਂ ਕੋਈ ਥੋੜਾ ਬੜਾ ਛੋਟ ਛੱਪਾ ਹੋਊਗਾ ਜੇ ਤੁਹਾਡਾ ਆਇਆ ਗਿਆ ਤਾਂ।
ਹਾਂ, ਅਜੇ ਟਾਈਮ ਵੀ
ਉਦੋਂ ਦੋਸਤੋ ਟਾਈਮ ਅਜੇ ਵੀ ਉਸ ਦਾ ਮਾਮਲਾ
ਗਿਆਰਾਂ ਵਜੇ ਜੀ, ਅਜੇ ਗਿਆਰਾਂ ਵਜੇ ਜੀ ਤੇ ਸਿੱਧੀ ਪੰਜ ਵਜੇ ਦੀ ਚਵਾਈ ਆ, ਤੇ ਸ਼ਾਮਾਂ ਨੂੰ ਪੂਰੀ ਫੁੱਲ ਬਣ ਜਾਣੀ ਹੈ ਹੋਰ।
ਗਿਆਰਾਂ ਵਜੇ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਇਹਦੇ ਨਾਲ ਇੱਕ ਵੀਰ ਦੇ ਕੋਲ ਮੱਝ ਹੈ ਬਿਲਕੁਲ ਤਾਜ਼ੀ ਸੀ। ਬਾਈ ਜਦੋਂ ਮੱਝ ਦੀ ਕਿੰਨੇ ਸੂਆ ਕਰਨਾ?
ਮੈਂ ਜੀ ਪਹਿਲਾ ਸੁਬਾ ਏ ਤੇ ਮਗਰ ਕੱਟੀ ਆ ਮੈਂ ਇਹਦੇ।
ਅੱਛਾ ਜੀ। ਆਹ ਦੋਸਤੋ ਮਗਰ ਦੇ ਕੱਟੀ ਜੇ, ਕੱਟੀ ਨਾਲ ਬੱਦੀ ਤੇ ਨੁਕਸਾਨ ਨਾਲ ਕੋਲ।
ਆਏ
ਕਿੰਨਾ ਟਾਈਮ ਹੋ ਗਿਆ ਬਾਈ ਸੀ?
ਆਏ ਸੁਣੀ ਨੀ ਕੋਈ ਪੰਜ- ਚੌਥਾ ਪੰਜਵਾਂ ਦਿਨ ਹੀ ਇਹਨੂੰ ਵੀ।
ਚੌਥਾ ਪੰਜਵਾਂ ਦਿਨ।
ਇਹ ਤੋਂ ਇੱਕ ਬੌਲੀ ਲਾ ਲੇ, ਬੌਲਾ ਹੀ ਹੋਊਗਾ, ਅੱਠ ਨੌ ਕਿਲੋ ਬੌਲੀ ਬਣਦੀ ਆ। ਉਹਦਾ ਸਵੇਰੇ ਸਵੇਰੇ ਚਾਹ ਬਣ ਗਈ ਸੀ ਉਹਦਾ ਅੱਜ।
ਅੱਛਾ ਜੀ, ਠੀਕ ਹੈ ਜੀ।
ਹਾਂ,
ਲਓ ਦੋਸਤੋ, ਬੈਕ ਸਾਈਡ ਤੋਂ ਥਣਾਂ ਦੀ ਕੁਆਲਿਟੀ ਚੈੱਕ ਕਰ ਲਓ। ਗਿਆਰਾਂ ਵਜੇ ਦਾ ਟਾਈਮ ਦੋਸਤੋ, ਕੋਈ ਅਜੇ ਚਾਰ ਕੁ ਘੰਟੇ ਹੋਏ ਪਹੂ ਦੀ ਚਵਾਈ ਹੋਈ ਨੂੰ। ਸ਼ਾਮਾਂ ਤੱਕ ਵੀਰ ਕਹਿੰਦਾ ਵੀ ਆਰਡਰ ਦੀ ਚੰਗਾ ਤਿਆਰ ਕਰ ਲੈਣੀ ਆ।
ਅਜੇ ਕੋਈ ਝੋਟੀ ਨਵਾਈ ਨੂੰ ਹੋਈ ਨਹੀਂ ਹੈ ਤੇਰੀ, ਉਦਾਂ ਲਿਬੜੀ ਤਿਬੜੀ ਆ।
ਲਓ ਜੀ, ਪਹਿਲਾ ਸੂਆ, ਬਿਲਕੁਲ ਨਿੱਘਾ ਨਿੱਘਾ ਸਿੰਘ, ਕੱਦ ਕਾਠ ਸੋਹਣਾ ਰਾਜੀ ਹੈ।
ਕੋਈ ਪੁੱਤ ਇੱਥੇ ਹੀ ਆ।
ਲਓ ਦੋਸਤੋ, ਕਰੋ ਚੈੱਕ ਥਣਾਂ ਦੀ ਕੁਆਲਿਟੀ ਬੈਕ ਸਾਈਡ।
ਚੋਣ ਹੀ ਪੋਲੀ ਹੋਊਗੀ, ਡੇਢ ਕਿਲੋ ਗਾੜ ਹੀ ਹੋਊਗੀ।
ਚਵਾਈ ਚੂਈ ਚਾਰੇ ਪੰਜ ਧਾਰਾਂ ਬਰਾਬਰ ਆਉਂਦੀਆਂ ਦੋਸਤੋ।
ਹਾਂ, ਇਹ ਥਾਂ ਕੋਈ ਘੱਟ ਵੱਧ ਨਹੀਂ ਮੈਂ ਹੋਊਗਾ, ਕੋਈ ਭੂਸ ਛੱਟਾ ਨਹੀਂ ਹੋਊਗੀ, ਚਵਾਈ ਦੋ ਕਿੱਲਾ ਹੋਊਗੀ, ਦਾੜ ਵੀ ਗਾੜ ਵੀ ਡੇਢ ਕਿਲੋ ਹੋਊਗੀ ਝੋਟੀ ਦੀ।
ਠੀਕ ਹੈ ਜੀ, ਠੀਕ ਹੈ।
ਬਾਕੀ ਹਾਂ ਲਾ ਲਓ,
ਡੇਢ ਕਿਲੋ ਦੋਸਤੋ ਆ ਰਹੀ ਹੈ ਵੀਰ ਕਹਿੰਦਾ, ਬਾਕੀ ਤੁਸੀਂ ਚੈੱਕ ਕਰ ਲਿਓ।
ਨੌ ਸਾਢੇ ਨੌ ਕਿਲੋ ਦੁੱਧ ਦਾ ਹੁਣ ਹੋਊਗਾ, ਬੱਚੇ ਦੇ ਕੱਢ ਕੇ ਸਾਢੇ ਨੌ ਕਿਲੋ ਦੋ ਡੰਗਾਂ ਦੁੱਧ ਹੋਊਗਾ ਝੋਟੀ ਤੋਂ।
ਅੱਛਾ, ਠੀਕ ਹੈ ਜੀ।
ਪਤੇ ਪੁੱਤ
ਬਾਈ ਜੋਬਨ, ਮੁੱਲ ਦਾ ਕੀ ਕਰਨਾ?
ਮੁੱਲ ਵਿੱਚ ਤੁਸੀਂ ਆਪ ਹੀ ਦੱਸੋ ਕਿੰਨੇ ਦੇ ਦਈਏ।
ਬਿਲਕੁਲ ਜਾਇਜ਼ ਜਿਹਾ ਮੁੱਲ ਕਰਦੇ ਜਿੰਨੇ ਕੁ।
ਪਝੱਤਰ ਦੀ ਝੋਟੀ ਦੇ ਦਾਂਗੇ।
ਪਝੱਤਰ ਹਜ਼ਾਰ ਰੁਪਇਆ ਹੈਗੀ ਕਿ ਜੈਸ?
ਹਾਂ, ਦੋ ਹਜ਼ਾਰ ਰੁਪਏ ਛੱਡ ਦਾਂਗੇ।
ਤਿਹੱਤਰ ਹਜ਼ਾਰ ਹੋ ਗਏ, ਪੂਰੇ ਪੂਰੇ ਕਰ ਦਈਏ।
ਬਹੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ ਜੈਸ ਨੂੰ, ਜਿੱਥੋਂ ਜਿੰਨੀ ਦੀ ਦੇਣੀ ਹੈ ਜੈਸ ਨੂੰ।
ਬਸ ਇਹਨਾਂ ਦੇ ਸੱਤਰ ਦੀ ਸੱਤਰ ਤੋਂ ਘਾਟਾ ਪੈਂਦਾ ਹੈ ਨਾ।
ਬਹੱਤਰ ਦੀ ਝੋਟੀ ਦੇਣੀ ਆ। ਬਹੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ, ਬਸ ਝੋਟੀ ਸਫਾਈ ਸਫੂਈ ਬਹੁਤ ਜ਼ਿਆਦਾ ਕੱਟੀ ਦੀ।
ਲਓ ਜੀ, ਕਰ ਲਓ ਚੈੱਕ, ਬਹੱਤਰ ਹਜ਼ਾਰ ਰੁਪਈਆ ਦਾ ਮੌਕੇ ਦਾ।
ਦੋਵੇਂ ਡੰਗਰ ਕੋਈ ਇਕੱਠੇ ਲੈ ਜਾਏ, ਦੋਵਾਂ ਡੰਗਾਂ ਦਾ ਇੱਕ ਲੱਖ ਇੱਕ ਬਾਈ ਬਾਨਾ, ਇੱਕ ਬਾਈ ਬਾਨਾ, ਦੋਵਾਂ ਇਕੱਠੀਆਂ ਲਓ, ਦੋਵਾਂ ਦਾ ਵੱਖਰਾ ਕਰ ਲਾਂਗੇ ਸੌਦਾ।
ਹਾਂ, ਉਹ ਤਾਂ ਇੱਕ ਲੱਖ ਵੀਹ ਹਜ਼ਾਰ ਹੋਊਗਾ।
ਦੋਵੇਂ ਦੇ ਦਾਂਗੇ ਇੱਕ ਵੀਹ ਦੀਆਂ।
ਚਲੋ ਲਓ ਜੀ ਦੋਸਤੋ, ਜੋੜਾ ਵੀ ਦੁੱਧ
ਗਾਂ ਕੋ ਸੋਲਾਂ ਕਿਲੋ ਦੁੱਧ ਹੋਊਗਾ, ਕੰਡੇ ਵਾਲਾ ਡੱਬੇ ਵਰਗਾ, ਕੰਡ- ਲੋਹੇ ਵਰਗਾ।
ਚੋ ਕੇ ਆਪਣੀ ਤਸੱਲੀ ਕਰਕੇ ਹੈ, ਠੀਕ ਹੈ।
ਅਸੀਂ ਚੋ ਕੇ ਲਵੇ। ਹਾਂ।
ਬਾਅਦ ਦੇ ਵਿੱਚ ਕਈ ਵੀ ਕਹਿੰਦੇ ਦੁੱਧ ਘਾਟੇ ਜਾਂ ਕਿੱਦਾਂ ਵੀ, ਆਪਣੀ ਸੇਵਾ ਤੇ ਹੈ ਨਾ।
ਹਾਂਜੀ ਹਾਂਜੀ, ਉਹ ਵੀ ਜੀ ਸਾਂਭ ਦੀ ਗੱਲ ਆ।
ਹਾਂ, ਦੁੱਧ ਤੇ ਸੇਵਾ ਤੇ ਆ, ਗੁੱਲੀ ਗੁੱਲੀ ਦੀ ਚੰਗੀ ਸੇਵਾ।
ਹਾਂਜੀ, ਜੇ ਹੁਣ ਇਹਨੂੰ ਸੇਵਾ ਕਰਾਂਗੇ ਭਾਵੇਂ ਦੁੱਧ ਇਹੋ ਗਾਂ ਵੀਹ ਕਿਲੋ ਦੇ ਦੇ, ਹੁਣ ਵੀ ਸੋਲਾਂ ਕਿਲੋ ਦੁੱਧ ਹੁਣ ਹੋਊਗਾ ਲੋਹੇ ਵਰਗਾ।
ਹਾਂਜੀ, ਠੀਕ ਹੈ ਜੀ।
ਹਾਂ,
ਦੁੱਧ ਦੋਸਤੋ ਵੱਡੀ ਗੱਲ ਤੁਹਾਡੀ ਸੇਵਾ ਤੇ ਆ, ਜਿੱਦਾਂ ਦੀ ਸੇਵਾ ਕਰੋਗੇ ਦੁੱਧ ਤੇ ਕਰਮਾਂ ਵਾਲੀਆਂ ਉਦਾਂ ਦਾ ਚਵਾ ਦੇਣਗੀਆਂ। ਚੰਗੀ ਸੇਵਾ ਕਰੋ ਤੇ ਚੰਗਾ ਚੋਲੋਗੇ, ਮਾੜੀ ਸੇਵਾ ਕਰੋ ਤੇ ਦੁੱਧ ਘੱਟ ਦੇਣਗੀਆਂ। ਬਾਕੀ ਦੋਸਤੋ ਦੋਵੇਂ ਪਸ਼ੂ ਸੂਏ ਸਵਾਏ ਆ, ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਨੀ ਤੁਹਾਡਾ ਹੱਕ ਹੈ, ਜਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਦਾ ਫੇਰ ਬੋਲ ਦੇਣਾ, ਪਿੰਡ ਚਾਟੀਵਿੰਡ, ਤਹਿਸੀਲ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਬਾਈ ਦਾ ਨਾਮ ਜੋਬਨ ਹੈ। ਫੋਨ ਨੰਬਰ ਬਾਈ ਇੱਕ ਵਾਰੀ ਫੇਰ ਬੋਲੋ।
ਫੋਨ ਨੰਬਰ ਜੀ ਹੈਗਾ ਨੱਬੇ ਚਾਰ ਅਠਾਰਾਂ ਚੁਹੱਤਰ ਨੌ ਛਿਆਹਠ, ਨਾ ਜੋਬਨ, ਪਿੰਡ ਚਾਟੀਵਿੰਡ, ਸ਼ਹਿਰ ਅੰਮ੍ਰਿਤਸਰ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ, ਠੀਕ ਹੈ।
ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਵਾਸਤੇ।